ਏਕ ਨਹੀਂ ਸਰੈ।
ਜਿੰਨਾ ਚਿਰ ਮੇਰੀ ਮੇਰੀ ਕਰਦਾ ਨਾ ਜੀਵ, ਇਹਦਾ ਕੋਈ ਕਾਜ ਵੀ ਨਹੀਂ ਸਰਦਾ ਓਨਾ ਚਿਰ। ਵੈਸੇ ਤਾਂ ਇੱਕੋ ਕਾਜ ਹੈ, ਇੱਕ ਕਾਜ ਜਿਹੜਾ ਹੈ ਉਹ ਤਾਂ ਸਰਦਾ ਨਹੀਂ। ਇਹਨੂੰ ਆਤਮਦਰਸ਼ੀ ਨਹੀਂ ਹੁੰਦਾ ਹੈ, ਆਤਮਦਰਸ਼ੀ ਨਹੀਂ ਹੋ ਸਕਦਾ। ਕਾਜ ਏਕ ਨਾ ਸਰੇ, ਇਹ ਕਾਜ ਤਾਂ ਕਮ ਕਮ ਤੇ ਇਹਦਾ ਸਰਦਾ ਨਹੀਂ, ਹੋਰ ਕਾਜ ਪਏ ਸਰੀ ਜਾਣ ਮੇਰੀ ਮੇਰੀ ਤੋਂ।
ਇੱਕ ਕਾਜ ਜਿਹੜਾ ਉਹ ਨਹੀਂ
ਆ ਜਿਹੜਾ ਕਾਜ ਕਰਨਾ ਇਹ ਨਹੀਂ ਸਰਦਾ, ਇਹ ਨਹੀਂ ਸਿਰੇ ਚੱਲਦਾ।
ਤਬ ਲਗ ਕਾਜ ਏਕ ਨਹੀਂ ਸਰੈ।
ਕਾਰਜ ਏਕ
ਨਹੀਂ ਸਰ।
ਨਹੀਂ ਸਰ।
ਨਹੀਂ ਸਰੈ, ਇਸ ਨੇ ਨਹੀਂ ਚੱਲਣਾ। ਜਿਹੜਾ ਕੰਮ ਆਇਆ ਹੋਇਆ ਉਹ ਕੰਮ ਨਹੀਂ ਦਾ ਪੂਰਾ ਹੋਣਾ।
ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ।
ਜਦੋਂ ਮੇਰੀ ਮੇਰੀ ਛੱਡ ਦਿੰਦਾ, ਇਹਦੇ ਅੰਦਰੋਂ ਖਤਮ ਹੋ ਜਾਂਦੀ ਮੇਰੀ। ਮੇਰਾ ਮੁਝ ਮੇ ਕੁਛ ਨਹੀਂ ਯਾਦ ਕਹਿੰਦਾ, ਸਭ ਕੁਛ ਹੈ ਸੋ ਤੇਰਾ। ਫੇਰ ਪ੍ਰਭ ਇਹਨੂੰ ਪੁੱਛਦਾ ਵੀ ਹੁਣ ਦੱਸ ਬਈ।
ਤਬ ਪ੍ਰਭ
ਜਿਆਦਾ ਸੰਤੋਖ, ਸਤ ਸੰਤੋਖ ਦੀ ਅਰਦਾਸ ਕਰਦਾ ਹੈ, ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸਤ ਵਾਲੇ ਪਾਸ। ਫਿਰ ਪ੍ਰਭ ਆਪ ਆ ਕੇ ਕਾਜ ਸਵਾਰਦਾ। ਜਦ ਮਨ ਥਿਰ ਕਰਕੇ ਬਹਿ ਜਾਂਦਾ, ਥਿਰ ਘਰ ਬੈਸੋ ਹਰ ਜਨ ਪਿਆਰੇ, ਫਿਰ ਸਤਿਗੁਰ ਕਾ ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਪ੍ਰਭ ਆਪ ਆ ਕੇ, ਸਤਿਗੁਰ ਆਪ ਆ ਕੇ ਅਗਵਾਈ ਕਰਦਾ। ਇਹ ਕਹਿੰਦਾ ਵੀ ਤੂੰ ਹੁਣ ਚੁੱਪ ਕਰ, ਤੂੰ ਬੋਲ ਨਾ, ਤੈਨੂੰ ਲੋੜ ਹੀ ਨਹੀਂ ਕੁਛ ਕਰਨ ਦੀ, ਮੈਂ ਆਪੇ ਕਰੂੰਗਾ ਉਹਦਾ ਕੰਮ, ਤੂੰ ਆਨੰਦ ਕਰ, ਹੁਣ ਬਹਿ ਜਾ ਆਰਾਮ ਨਾਲ।
ਐਸਾ ਗਿਆਨ ਵਿਚਾਰ ਮਨਾ, ਹਰ ਕੀਨ ਸਿਮਰੋ ਦੁਖ ਭੰਜਨਾ।
ਹਰ ਕੀ ਨਾ ਸਿਮਰੋ ਦੁੱਖ ਭੰਜਨਾ, ਹਰ ਕੀ ਨਾ ਅਲੱਗ ਅਲੱਗ, ਹਰ ਕੀ ਨਾ, ਹਰ ਕਿਉਂ ਨਹੀਂ,
ਹਰ ਕੀ ਨਾ ਸਿਮਰੋ ਦੁਖ ਭੰਜਨਾ।
ਹਰ ਨੂੰ ਜਿਹੜਾ ਦੁੱਖ ਭੰਜਨ ਆਇਆ ਉਹਨੂੰ ਕਿਉਂ ਨਹੀਂ ਸਿਮਰਦਾ? ਇਹ ਕੀ ਵਜ੍ਹਾ ਹੈ? ਉਹਦਾ ਸਿਮਰਨ ਬੰਦ ਕੀਤਾ ਹੋਇਆ, ਤੇਰਾ ਮੂਲ ਹਰ ਹੈ, ਤੂੰ ਉਹਨੂੰ ਕਦੇ ਸਿਮਰਿਆ ਹੀ ਨਹੀਂ, ਉਹਨੂੰ ਚੇਤਾ ਹੀ ਨਹੀਂ ਕੀਤਾ ਵੀ ਆਪਣੇ ਮੂਲ ਨੂੰ ਖੋਜੀ। ਜੇ ਚੇਤਾ ਕਰੇਗਾ ਤਾਂ ਉਹਨੂੰ ਖੋਜੇਗਾ, ਲੱਭੇਗਾ ਮੂਲ ਕੀ ਹੈ ਮੇਰਾ। ਹਰ ਹੋਰ ਬਾਹਰ ਨਹੀਂ ਹੁੰਦਾ ਕਿਤੇ, ਬਾਹਰ ਵਾਲੇ ਹਰ ਸਭ ਝੂਠੇ ਨੇ, ਉਹਦਾ ਠੱਗਾਂ ਨੇ ਬਣਾਏ ਨੇ ਹਰ, ਬਾਹਰ ਵੀ ਅੰਦਰ ਨੂੰ ਝੱਕ ਲੈਣਾ ਹੈ। ਜੇ ਅੰਦਰ ਖੋਜ ਲਿਆ ਤਾਂ ਸਾਨੂੰ ਨਹੀਂ ਪੁੱਛਣਾ ਫਿਰ ਕਿਸੇ ਨੇ, ਦੱਸ ਦੇਣਗੇ ਲੋਕਾਂ ਨੂੰ ਇਹ।
ਸਿਮਰੋ ਦੁਖ ਭੰਜਨਾ, ਹਰ ਕੀ ਨਾ ਸਿਮਰੋ ਦੁਖ ਭੰਜਨਾ।
ਹਰ ਕੀ ਨਾ ਸਿਮਰੋ ਦੁੱਖ ਭੰਜਣਾ, ਜਿਹੜਾ ਦੁੱਖ ਦਾ ਨਾਸ਼ ਕਰਨ ਵਾਲਾ ਹਰ ਅੰਦਰ, ਉਹਦਾ ਸਿਮਰਨ ਕਿਉਂ ਨਹੀਂ ਕੀਤਾ? ਉਹਦੀ ਖੋਜ ਕਿਉਂ ਨਹੀਂ ਕੀਤੀ? ਸਿਮਰਨ ਵੀ ਖੋਜ ਇਹ ਹੈ।
ਜਬ ਲਗ ਸਿੰਘ ਰਹੇ ਬਨ ਮਾਹੇ, ਤਬ ਲਗ ਬਨ ਫੂਲੇ ਹੀ ਨਾਹੇ।
ਜਿੰਨਾ